ਗੁਰੂ ਘਰ ਆ ਰਿਹਾ, ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਖੋਲੋ ਇਹਨੂੰ, ਖੋਲੋ, ਖੋਲੋ, ਖੋਲੋ।
ਗੁਰਦੁਆਰਾ ਸਾਹਿਬ ਆਉਣ ਵਾਲੀ
ਗੁਰੂ ਘਰ ਆਣਾ, ਗੁਰੂ ਘਰ ਵਾਲੇ ਖੋਲੋ।
ਕਰਦਾ ਜਾਊਗਾ ਲੋਕਾਂ ਨੂੰ ਯਾਰ, ਕਿਉਂ ਹੈਰਾਨ
ਆਓ ਮੈਨੇਜਰ ਸਾਹਿਬ,
ਇਹ ਐਮਰਜੈਂਸੀ ਕਿ ਕਿਹੜੀ ਗੱਲ ਦੀ ਐਮਰਜੈਂਸੀ?
ਲਾਤੀ ਯਾਰ
ਕੋਈ ਗੁਨਾਹ ਕੀਤਾ ਕੋਈ? ਭਾਈ ਸਾਹਿਬ, ਕੋਈ ਗੁਨਾਹ ਕੀਤਾ ਹੈ? ਕੋਈ ਐਮਰਜੈਂਸੀ ਲੱਗੀ ਹੋਈ ਪੰਜਾਬ ਦੇ ਵਿੱਚ? ਕੋਈ ਕਾਰਨ ਤਾਂ ਦੱਸੋ, ਰੋਕ ਗੁਰੂ ਘਰ ਵੀ ਨਹੀਂ ਜਾ ਸਕਦੇ ਮੱਥਾ ਟੇਕਣ ਲਈ।
ਗੁਰੂ ਘਰ ਵਾਲਿਆਂ ਨੂੰ ਨਹੀਂ ਤੁਸੀਂ ਰੋਕ ਸਕਦੇ।
ਤੁਸੀਂ ਸਵੇਰ ਦੇ
ਅਸੀਂ ਗੁਰੂ ਘਰ ਦੀ ਕੋਈ ਵਾਇਲੇਸ਼ਨ ਕਰ ਰਹੇ ਹਾਂ?
ਅਸੀਂ ਗੁਰੂ ਘਰ ਕਿਸੇ ਨੂੰ ਨਹੀਂ ਰੋਕ ਰਹੇ।
ਕਿਸ ਕਿਸ ਨਹੀਂ, ਹੋਰ ਰੋਕਣਾ ਮਤਲਬ ਕੀ ਹੈ? ਬੈਰੀਕੇਡ ਕੀਤਾ ਹੋਇਆ ਹੈ।
ਸੁਰੱਖਿਆ ਪ੍ਰਬੰਧ ਕੀਤੇ
ਕਿ ਕਿਸ ਗੱਲ ਦਾ ਸੁਰੱਖਿਆ? ਰੋਜ਼ ਤਾਂ ਲੋਕਾਂ ਦੇ ਗੋਲੀਆਂ ਵੱਜ ਰਹੀਆਂ, ਉੱਥੇ ਕਿੱਥੇ ਹੁੰਦੇ ਹੋ?
ਆ ਰਹੀ ਹੈ, ਉਹਨੂੰ ਨਾ ਤੁਸੀਂ ਰੋਕੋ। 11 ਵਜੇ ਤੱਕ ਗੁਰੂ ਨਹੀਂ ਨਹੀਂ, ਡਿਊਟੀ ਗੁਰੂ ਘਰ ਦੇ ਅੰਦਰ ਥੋੜੀ ਤੁਸੀਂ ਲੱਗ ਸਕਦੇ ਹੋ ਡਿਊਟੀ।
ਡਿਊਟੀ ਯਾਰ ਤੁਸੀਂ ਬਾਹਰ ਖੜੋ।
ਨਹੀਂ ਨਹੀਂ, ਬਾਹਰ ਚਾਹ ਪਾਣੀ ਤੁਹਾਨੂੰ ਸਭ ਕੁਝ ਕੰਮ ਹੈ।
ਸੰਗਤ ਇਹ ਪਰੇਸ਼ਾਨ ਹੋ ਰਹੀ ਹੈ ਵੀ ਗੱਲ ਕੀ ਹੋਗੀ ਗੁਰਦੁਆਰਾ ਸਾਹਿਬ ਯਾਰ। ਕਹਿੰਦੇ ਫੋਨ ਆਈ ਜਾ ਰਹੇ ਨੇ ਵੀ ਕੀ ਮਸਲਾ ਆ ਰਿਹਾ ਹੋਊਗਾ।
ਬਾਹਰ ਬਾਹਰ ਖੜੋ, ਬਾਹਰ ਖੜੋ, ਬਾਹਰ। ਪਹਿਲਾਂ ਤੁਸੀਂ ਬਾਹਰ ਜਾਓ, ਬਾਹਰ ਖੜੋ, ਬਾਹਰ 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 ਜੋ ਮਰਜ਼ੀ ਕਰੋ, ਅੰਦਰ ਤੁਸੀਂ ਅੰਦਰ ਹੀ ਤੁਸੀਂ ਕਰ ਸਕਦੇ।
ਤੇ ਸੰਗਤ ਨੂੰ ਪਰੇਸ਼ਾਨ ਕਰ ਰਹੇ ਹੋ ਯਾਰ।
ਇੱਕ ਵਾਰੀ ਬੇਨਤੀ ਕਰ ਚੁੱਕੇ ਆ ਵੀ ਤੁਸੀਂ ਆਪਣਾ ਜਾਂ
ਬਾਈ ਜੀ, ਸੰਗਤ ਨੂੰ ਕਾਹਤੇ ਰੋਕੀ ਜਾ ਰਹੇ ਆ ਗੁਰਦੁਆਰਾ ਸਾਹਿਬ ਆਉਣ ਤੋਂ?
ਗੁਰਦੁਆਰਾ ਰੋਕਦੇ ਨਹੀਂ ਪਏ।
ਨਹੀਂ ਫਿਰ ਆਹ ਕਾਹਤੇ ਲਾਏ ਨੇ ਨਾਕੇ ਕਾਹਤੇ ਲਾਏ ਨੇ ਯਾਰ?
ਨਹੀਂ, ਇਹ ਤੁਸੀਂ ਬਾਅਦ ਚ ਰੋਕੋ, ਜਦ ਸ਼ੁਰੂ 11 ਵਜੇ ਦਾ ਧਰਨੇ ਦਾ ਟਾਈਮ ਹੈ, 11 ਵਜੇ ਰੋਕੋ। ਇਸ ਟਾਈਮ ਤੁਸੀਂ ਕਿਸੇ ਨੂੰ ਰੋਕ ਸਕਦੇ। ਗੁਰੂ ਘਰ
ਨਹੀਂ, ਗੁਰਦੁਆਰਾ ਸਾਹਿਬ ਤਾਂ ਜਿਹੜਾ ਮਰਜ਼ੀ ਆ ਸਕਦਾ ਯਾਰ, ਤੁਸੀਂ ਕੀ ਬਣਾਤਾ ਇਹ?
ਜਿਹੜਾ ਮਰਜ਼ੀ ਆ ਸਕਦਾ। ਗੁਰੂ ਘਰ ਕੋਈ ਵੀ ਆ ਸਕਦਾ, ਗੁਰੂ ਘਰ ਆਉਣ ਤੋਂ ਨਹੀਂ ਤੁਸੀਂ ਰੋਕ ਸਕਦੇ। ਉਹਨੂੰ ਖੋਲੋ ਐਸਐਚਓ ਸਾਹਿਬ, ਉਹਨੂੰ ਖੁਲਾਓ।
ਕਮਾਲ ਦੀ ਗੱਲ ਆ ਯਾਰ ਤੁਸੀਂ
ਕੱਲੇ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ।
ਕੋਈ ਨਹੀਂ, ਕੋਈ ਨਹੀਂ।
ਆਹ ਦੇਖੋ ਜੀ ਕੀ ਹਾਲਾਤ ਨੇ ਗੁਰਦੁਆਰਾ ਅੰਬ ਸਾਹਿਬ ਦੇ, ਐਮਰਜੈਂਸੀ ਵਰਗੇ ਹਾਲਾਤ ਪੁਲਿਸ ਬਣਾ ਚੁੱਕੀ ਹੈ। ਤੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਟੌਹੜਾ ਸਾਹਿਬ, ਉਹ ਦੇਖੋ ਬੱਸ ਭਰ ਕੇ ਪੁਲਿਸ ਅੰਦਰ ਆਈ ਸੀ, ਜਿਵੇਂ ਐਮਰਜੈਂਸੀ ਵਾਲਾ ਮਾਹੌਲ ਬਣਾ ਕੇ। ਤੇ ਹੁਣ ਮੈਨੇਜਰ ਸਾਹਿਬ ਨੇ ਕਿਹਾ ਕਿ ਇੱਥੋਂ ਚੱਲੋ।
ਲਿਆਉਂਗਾ ਜਿੰਨੀ ਪੁਲਿਸ ਫਿਰਦੀ ਆ ਉਧਰੋਂ ਤਾਂ ਬਾਹਰ ਚੱਲੋ ਸਾਰੇ ਜਾਣੇ। ਕਿਸੇ ਮੁਲਾਜ਼ਮ ਦੀ ਗੱਡੀ ਨਹੀਂ ਅੰਦਰ ਆਉਣੀ ਚਾਹੀਦੀ। ਸਾਰੇ ਮੁਲਾਜ਼ਮਾਂ ਦੀਆਂ ਗੱਡੀਆਂ ਬਾਹਰ ਕੱਢ ਕੇ ਪੁਲਿਸ ਵਾਲੀਆਂ।
ਹਾਂ ਦੇਖੋ
ਭਾਈ ਦੇਖੋ, ਬੰਦ ਕਰਤਾ, ਰਸਤਾ ਹੀ ਬੰਦ ਕਰਤਾ।
ਰਸਤਾ ਵੀ ਖੁਲਾਵਾਂਗੇ ਹੁਣ। ਐ ਗੁਰੂ ਘਰ ਤੋਂ ਆਉਣ ਤੋਂ ਕਿਸੇ ਨੂੰ ਮਨਾ ਥੋੜੀ ਕਰ ਸਕਦੇ ਆ। ਆਜੋ ਸਾਰੇ, ਆਜੋ ਸਿੰਘ। ਆਹ ਦੇਖੋ ਜੀ ਗੁਰੂ ਘਰ ਦੇ ਬਾਹਰ ਕੀ ਹਾਲਾਤ ਬਣਾਤੇ ਨੇ, ਸੰਗਤ ਦਰਸ਼ਨ ਕਰ ਵੀ ਨਹੀਂ
ਜਾ ਰਿਹਾ। ਆਪਣੇ ਗਲਤੀਆਂ ਤੇ ਪਰਦਾ ਪਾਉਣ ਲਈ ਅੱਜ ਇੱਕ ਨੰਬਰ ਰਚਿਆ ਗਿਆ ਸੀ ਮਜੀਠੀਆ ਸਾਹਿਬ ਦੀ।
ਯਾਰ ਦੇਖੋ ਰੋਕੀ ਆ ਸੰਗਤ ਆ, ਦੇਖੋ ਬੈਰੀਕੇਡ ਆਪਣੇ ਸਾਹਮਣੇ ਲੱਗੇ ਨੇ ਯਾਰ।
ਇਹਨਾਂ ਨੇ ਨਜਾਇਜ਼ ਹਿਰਾਸਤ 'ਚ ਰੱਖਿਆ ਗਿਆ, ਨਜਾਇਜ਼ ਪਰਚੇ ਪਾਏ ਜਾ ਰਹੇ ਅਕਾਲੀਆਂ ਤੇ, ਪਰ ਲੇਕਿਨ ਨਾ ਪੰਜਾਬੀ ਦਬਣਗੇ ਨਾ ਅਕਾਲੀ ਦਬਣਗੇ। ਮੈਂ ਤੁਹਾਡੇ ਜਰੀਏ ਅਪੀਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਆਪਣਾ ਸਹੀ ਢੰਗ ਨਾਲ ਕੰਮ ਕਰੋ। ਕਿਸੇ ਤਰ੍ਹਾਂ ਦਾ ਗੁਰਦੁਆਰਾ ਘੱਟੋ ਘੱਟ ਇੰਨੀ ਕੁ ਸ਼ਰਮ ਕਰ ਲਓ ਵੀ ਕਿਸੇ ਨੂੰ ਗੁਰੂ ਘਰ ਆਉਣ ਲਈ ਰੁਕਾਵਟ ਨਾ ਪਾਈ ਜਾਵੇ।
ਕੋਈ ਨਹੀਂ, ਉਰੇ ਤਾਂ ਖੜਦੀ ਹੈ।
ਜਾਮ ਆ ਕਾਫੀ ਵੱਡੀ।